ਗੱਲ ਸਰ ਝਗੜਾਈ ਹੋਇਆ ਵਾ ਮਤਲਬ ਆਪਸ ਵਿੱਚ ਮੇਰਾ ਬ੍ਰਦਰ ਹੀ ਤੇ ਮੁੰਡੇ ਉਹਨਾਂ ਘਰੋਂ ਉੱਠ ਕੇ ਗਿਆ ਵਾ ਉਧਰੋਂ ਤੇ ਮੁੰਡੇ ਰਸਤੇ ਦੇ ਵਿੱਚ ਨਾ ਇੱਥੇ ਬੈਂਕ ਬੈਂਕ ਵਾਲੀ ਗਲੀ 'ਚ ਉਹਨਾਂ ਨੇ ਘੇਰਾ ਪਾ ਲਿਆ ਉਹਨੂੰ ਤੇ ਪਹਿਲੇ ਤੇ ਚਾਰ ਪੰਜ ਮੁੰਡੇ ਹੀ ਫੇਰ ਇਹਨਾਂ ਨੇ ਹੋਰ ਮੁੰਡੇ ਸੱਦ ਲਏ ਅੱਗੋਂ ਉਹ ਤੇ 도ੜ ਗਿਆ ਇੱਥੋਂ ਤੇ 도ੜ ਗਿਆ ਜਾਨ ਬਚਾ ਕੇ ਤੇ ਬਾਅਦ ਵਿੱਚ ਇਹਨਾਂ ਨੇ ਨਾ ਅੱਗੋਂ ਦੀ ਹੋਰ ਮੁੰਡੇ ਬੁਲਾ ਕੇ ਇਹਨਾਂ ਨੇ ਪਿਸਤਲ ਲੋਡ ਕੀਤਾ ਹੋਇਆ ਤੇ ਕਹਿੰਦੇ ਕਿ ਉਹਦੇ ਗੋਲੀ ਮਾਰਨ ਲੱਗੇ ਸੀ ਤੇ ਉਹਨੇ ਅੱਗੋਂ ਫੜ ਕੇ ਜਦੋਂ ਇਹਨਾਂ ਦੇ ਆਪਸ ਵਿੱਚ ਮਤਲਬ ਲੱਗ ਗਏ ਖੁਲਣ ਲੱਗ ਗਏ ਆਪਸ ਵਿੱਚ ਤੇ ਬਾਅਦ ਵਿੱਚ ਇਹਨਾਂ ਨੇ ਕੀਤਾ ਕਿ ਕਿ ਉਹਨੂੰ ਮਤਲਬ ਮੁੰਡੇ ਸਾਡੇ ਨੇ ਇਹਨਾਂ ਕੋ ਪਿਸਤਲ ਕੋ ਲਿਆ ਪਿਸਤਲ ਕੋ ਕੇ ਉਹਨਾਂ ਨੇ ਉਹਨੇ ਇਹਨਾਂ ਦੇ ਉੱਤੇ ਤਾਨ ਦਿੱਤਾ ਤੇ ਉਹ ਇਹ ਪਹਿਲੇ ਕਹਿੰਦਾ ਰਿਹਾ ਕਿ ਮੇਰੇ ਤੇ ਗੋਲੀ ਨਾ ਚਲਾਇਓ ਨਾ ਮਾਰੇ ਉਹ ਜਿਹੜਾ ਦੂਜਾ ਮੁੰਡਾ ਯੋਧਾ ਉਹਨੇ ਲੱਗਾ ਹੀ ਗੋਲੀ ਚਲਾਉਣ ਨੂੰ ਇਹਨੇ ਫੜ ਕੇ ਇਹਨੇ ਉਹਨਾਂ ਤੇ ਗੋਲੀਆਂ ਚਲਾ ਦਿੱਤੀ ਗੱਲ ਸਰ ਝਗੜਾ ਹੀ ਹੋਇਆ ਵਾ ਮਤਲਬ ਆਪਸ ਵਿੱਚ ਮੇਰਾ ਬ੍ਰਦਰ ਹੀ ਇਹ ਮੁੰਡੇ ਉਹਨਾਂ ਘਰੋਂ ਉੱਠ ਕੇ ਗਿਆ ਵਾ ਉਧਰੋਂ ਤੇ ਮੁੰਡੇ ਰਸਤੇ ਦੇ ਵਿੱਚ ਨਾ ਇੱਥੇ ਬੈਂਕ ਬੈਂਕ ਵਾਲੀ ਗਲੀ 'ਚ ਉਹਨਾਂ ਨੇ ਘੇਰਾ ਪਾ ਲਿਆ ਉਹਨੂੰ ਤੇ ਪਹਿਲੇ ਤੇ ਚਾਰ ਪੰਜ ਮੁੰਡੇ ਹੀ ਫੇਰ ਇਹਨਾਂ ਨੇ ਹੋਰ ਮੁੰਡੇ ਸੱਦ ਲਏ ਅੱਗੋਂ ਉਹ ਤੇ ਦੌੜ ਗਿਆ ਇੱਥੋਂ ਤੇ ਦੌੜ ਗਿਆ ਜਾਨ ਬਚਾ ਕੇ ਤੇ ਬਾਅਦ ਵਿੱਚ ਇਹਨਾਂ ਨੇ ਨਾ ਅੱਗੋਂ ਦੀ ਹੋਰ ਮੁੰਡੇ ਬੁਲਾ ਕੇ ਇਹਨਾਂ ਨੇ ਪਿਸਟਲ ਲੋਡ ਕੀਤਾ ਹੋਇਆ ਸੀ ਤੇ ਕਹਿੰਦੇ ਕਿ ਉਹਦੇ ਗੋਲੀ ਮਾਰਨ ਲੱਗੇ ਸੀ ਤੇ ਉਹਨੇ ਅੱਗੋਂ ਫੜ ਕੇ ਜਦੋਂ ਇਹਨਾਂ ਦੇ ਆਪਸ ਵਿੱਚ ਮਤਲਬ ਲੱਗ ਕੇ ਝੂਲਣ ਲੱਗ ਗਏ ਆਪਸ ਵਿੱਚ ਤੇ ਬਾਅਦ ਵਿੱਚ ਇਹਨਾਂ ਨੇ ਕੀਤਾ ਕਿ ਕਿ ਉਹਨੂੰ ਮੱਲਾਂ ਮੁੰਡੇ ਹੱਡੇ ਨੇ ਇਹਨਾਂ ਕੋ ਪਿਸਟਲ ਕੋ ਲਿਆ ਪਿਸਟਲ ਕੋ ਕੇ ਉਹਨਾਂ ਨੇ ਉਹਨੇ ਇਹਨਾਂ ਦੇ ਉੱਤੇ ਤਾਨ ਦਿੱਤਾ ਤੇ ਉਹ ਇਹ ਪਹਿਲੇ ਕਹਿੰਦਾ ਰਿਹਾ ਕਿ ਮੇਰੇ ਤੇ ਗੋਲੀ ਨਾ ਚਲਾਇਓ ਨਾ ਮਾਰੇਓ ਉਹ ਜਿਹੜਾ ਦੂਜਾ ਮੁੰਡਾ ਯੋਦਾ ਉਹਨੇ ਲੱਗਾ ਹੀ ਗੋਲੀ ਚਲਾਉਣ ਨੂੰ ਇਹਨੇ ਫੜ ਕੇ ਇਹਨੇ ਉਹਨਾਂ ਤੇ ਗੋਲੀਆਂ ਚਲਾ ਦਿੱਤੀ ਦੋਸਤੋ ਬਾਅਦ ਕੀੰਦਾ ਕਰਦੇ ਭੰਤ ਦੂਸਰੇ ਇਹ ਉਹਨਾਂ ਦੇ ਨਾ ਮੁੰਡੇ ਆ ਜਿਹੜੇ ਉਹਨੇ ਗੈਂਗਸਟਰ ਆਪਣੇ ਗੈਂਗ ਰੱਖੀਦੀ ਆ ਦਾਤਰ ਨੇ ਤੇ ਉਹ ਆਂਦੇ ਨੇ ਬਾਅਦ ਵਿੱਚ ਤੇ ਮਤਲਬ ਪਹਿਲੇ ਤੇ ਗਾਲਾਂ ਗੁਲਾਂ ਵੀ ਕੱਢਦੇ ਆ ਕਾਫੀ ਮੈਂ ਤੇ ਗਈ ਸੀ ਦਫਤਰ ਮੈਂ ਦਫਤਰ ਤੋਂ ਆਈ ਆ ਜਦੋਂ ਤੇ ਅੱਗੇ ਮੈਨੂੰ ਫੋਨ ਆਇਆ ਕਿ ਤੁਹਾਡੇ ਘਰ ਤੋੜਪੰਨ ਕਰ ਗਏ ਆ ਤੇ ਸਾਰਾ ਸਮਾਨ ਘਰ ਦਾ ਭੰਗ ਗਿਆ ਕੁਝ ਨਹੀਂ ਛੱਡ ਕੇ ਗਏ ਮੰਮੀ ਹੁਣੀ ਘਰ ਨਹੀਂ ਹੀ ਹੈਗੇ ਡੈਡੀ ਵੀ ਹੈ ਨਹੀਂ ਘਰ ਤੇ ਸਾਡੀ ਕੁੱਤੀ ਹੀ ਘਰ ਕੁੱਤੀ ਦੇ ਸਿਰ 'ਚ ਵੀ ਦਾਤਰ ਮਾਰ ਗਏ ਆ ਕਿ ਕਿੰਨੇ ਕੁ ਨੌਜਵਾਨ ਦੇ ਬਣਾ ਕਿੰਨੇ ਕੁ ਹੁਣੇ ਕੋਈ 20 25 ਨੌਜਵਾਨ ਹੀ ਕੁੱਤੇ ਦੇ ਹੁਣ ਪਹਿਲੇ ਤੇ ਬਹੁਤ ਮਾਰੇ ਹੋਏ ਵੇਲੇ ਬੋਟੀਆਂ ਵੀ ਹਜੇ ਤੱਕ ਖਿਲਰੀ ਦੀਆਂ ਕੁੱਤੇ ਦੀਆਂ ਮੈਂ ਆ ਕੇ ਅਚਾਨਕ ਵੇਖਿਆ ਮੈਂ ਲੈ ਕੇ ਗਈਆਂ ਉਹਨੂੰ ਤੇ ਉਹਦੇ ਟਾਂਕੇ ਲੱਗੇ ਪੰਜ ਟਾਂਕੇ ਲੱਗੇ ਆ ਤੇ ਹਜੇ ਤੱਕ ਹੋਸ਼ ਨਹੀਂ ਕਰਦੀ ਪੀ ਹੈਗੀ ਘਰ 'ਚ ਕੋਈ ਨਹੀਂ ਸਿਰਫ ਕੁੱਤਾ ਹੀ ਹੁੰਦਾ ਤੇ ਤੁਹਾਨੂੰ ਪਤਾ ਹੀ ਹੈ ਜੇ ਕੁੱਤੇ ਨੂੰ ਨਹੀਂ ਉਹਨਾਂ ਨੇ ਛੱਡਿਆ ਤੇ ਇਨਸਾਨ ਨੂੰ ਕਿੱਥੋਂ ਛੱਡ ਦੇਣਾ ਮੰਗ ਹੈ ਇਹ ਕਿ ਸਾਨੂੰ ਇਨਸਾਫ ਦਿੱਤਾ ਜਾਏ ਜੇ ਸਾਡੇ ਬੱਚੇ ਦੀ ਚਲੋ ਗਲਤੀ ਹੈਗੀ ਉਹਨੇ ਆਪਣੇ ਸੈਲਫ ਡਿਫੈਂਸ ਲਈ ਸਿਰਫ ਕਿ ਉਹਨਾਂ ਕੋ ਪਿਸਤਲ ਫੜ ਕੇ ਜੇ ਉਹ ਨਾ ਮਾਰਦਾ ਤੇ ਉਹਨਾਂ ਨੇ ਸਾਡੇ ਮੁੰਡੇ ਨੂੰ ਮਾਰਦੇ ਨਹੀਂ ਤੇ ਉਹਨੇ ਆਪਣੇ ਸੈਲਫ ਡਿਫੈਂਸ ਲਈ ਉਹਨਾਂ ਤੇ ਗੋਲੀ ਚਲਾਈ ਆ ਤੇ ਬਾਕੀ ਜੇ ਤੇ ਚਲੋ ਅਸੀਂ ਇਹੀ ਮੰਗ ਕਰਦੇ ਆਂ ਕਿ ਸਾਡੇ ਬੱਚੇ ਨੂੰ ਜੇ ਗਲਤੀ ਹੋਈ ਹੈ ਉਹਦੀ ਸਜ਼ਾ ਠੀਕ ਹੈ ਉਹਨੂੰ ਦਿੱਤੀ ਜਾਏ ਪਰ ਨਜਾਇਜ਼ ਨਾ ਕੀਤੀ ਜਾਏ। ਕਿ ਸਾਡੇ ਬੱਚੇ ਨਾਲ ਨਜਾਇਜ਼ ਨਹੀਂ ਹੋਣੀ ਚਾਹੀਦੀ ਜਦੋਂ ਵੀ ਹਾਨੂੰ ਸਾਡੇ ਕੰਟੈਕਟ ਵਿੱਚ ਉਹ ਆਏਗਾ ਆਪਾਂ ਨੂੰ ਖੁਦ ਪੇਸ਼ ਕਰਵਾਵਾਂਗੇ। ਅੱਜ ਜਿਹੜਾ ਕੁਵਾਰਦਤ ਹੋਈ ਆ ਉਹਦੇ ਸਬੰਧ ਵਿੱਚ ਦੋ ਪਾਰਟੀਆਂ ਉਹਨਾਂ ਨੇ ਜਿਹੜਾ ਸਾਬੀ ਇੱਕ ਦੂਜੀ ਤੇ ਰੌਲਾ ਉਹਦੇ ਘਰੇ ਭੰਨਤੋੜ ਕੀਤੀ ਹੈ ਘਰੇ ਕੋਈ ਹੈ ਨਹੀਂ ਸੀ ਤੇ ਕਾਫੀ ਭੰਨਤੋੜ ਅੰਦਰ ਵੀ ਗੇੜ ਦੀ ਕਰਕੇ ਹੋਈ ਕੀ ਕਾਰਵਾਈ ਕੀਤੀ ਜਾਏਗੀ ਪਰਚਾ ਦਰਜ ਹੋਊਗਾ ਜੀ ਚੱਲ ਰਹੀ ਤਫਤੀਸ਼ ਉਹ ਤਫਤੀਸ਼ ਤੇ ਪ੍ਰੋਪਰ ਜਿਹੜੀ ਜੋ-ਜੋ ਅਮਲ ਜਾਂਦੇ ਜਾਊਗਾ ਜੋ ਸਾਹਮਣੇ ਆਊਗਾ ਜੋ-ਜੋ ਵੀ ਤਫਤੀਸ਼ ਦੇ ਪਾਠ ਦੇ ਵਿੱਚ ਆਊਗਾ ਉਹਨੂੰ ਉਸ ਤਰੀਕੇ ਨਾਲ ਹੀ ਦੰਨ ਕੀਤਾ ਜਾਏਗਾ ਇਸ ਤਫਤੀਸ਼ ਦਾ 파ਟ ਹੈ ਸਾਰਾ ਕਲੀਅਰ ਕਰਾਂਗੇ ਕੌਣ ਕੌਣ ਸੀ ਕੌਣ ਨਹੀਂ ਸੀ ਜੋ ਵੀ ਉਹਦੇ ਚ ਆਊਗਾ ਉਹ ਬਕਾਇਦਾ ਉਹਦੇ ਤੇ ਕਾਨੂੰਨੀ ਕਾਰਵਾਈ ਹੋਵੇ ਇਹ ਤਾਂ ਤੁਹਾਨੂੰ ਲੋਕਾਂ ਨੂੰ ਕਹਿਣਾ ਚਾਹੀਦਾ ਲੋਕਾਂ ਨੂੰ ਜਾਗਰੂਕ ਹੋਣਾ ਚਾਹੀਦਾ ਜਿੱਦਣ ਆਪਦੇ ਪੈਰਾਂ ਚੱਕੇ ਅੱਗ ਲੱਗਦੀ ਹੈ ਉਦੋਂ ਜੋ ਟੱਪਣਾ ਜਿੱਦਾਂ ਦੂਜੇ ਦੇ ਪੈਰਾਂ ਤੇ ਲੱਗਦੀ ਹੈ ਉਦੋਂ ਕਿਉਂ ਨਹੀਂ ਇਕੱਠੇ ਹੁੰਦੇ ਕ੍ਰਾਈਮ ਦੇ ਅਗੇਂਸਟ ਇਕੱਠੇ ਹੋਣਗੇ ਤਾਂ ਸਾਰੇ ਬਚਣਗੇ ਮੈਂ ਤੁਹਾਡੇ ਮਾਦੀਮ ਰਹੀਂ ਸਾਰੇ ਆਪਦੇ ਪੰਜਾਬ ਦੇ ਭੈਣ ਭਰਾਵਾਂ ਨੂੰ ਕਹਿਣਾ ਚਾਹੁੰਦਾ ਕਿ ਤੇ ਕਿਸੇ ਕਿਸਮ ਦਾ ਵੀ ਹੈ ਚਾਹੇ ਕੋ ਨਸ਼ੀ ਦਾ ਚਾਹੇ ਕੋ ਇਹੋ ਜਿਹਾ ਕੁੱਟਮਾਰ ਦਾ ਕੋਈ ਵੀ ਨਹੀਂ ਸਕਾਇਮ ਐ ਐਟ ਲੀਸਟ ਮਾੜੇ ਬੰਦਿਆਂ ਦੇ ਅੱਗੇ ਖੜਾਂਗੇ ਤਾਂ ਹੀ ਉਹਨਾਂ ਨੂੰ ਰੋਕਣਾ ਰੋਕਾਂਗੇ ਨਹੀਂ ਤਾਂ ਗਲੀ 'ਚ ਇੱਕ ਇਹੋ ਜਿਹਾ ਘਰ ਕੱਲਾ ਤਾਂ ਫਿਰ ਉਹ ਕੱਲਾ ਹੀ ਆ ਤੂੰ ਉਹ ਹਰ ਕਿਸੇ ਦਾ ਹੀ ਕੱਲਾ ਜਦੋਂ ਪਤਾ ਇੱਕ ਗਲੀ ਦੇ ਵਿੱਚ ਕੋਈ ਕਿਸੇ ਨੇ ਕੋਈ ਗਲਤ ਕੀਤਾ ਕੋਈ ਕੁੱਟਮਾਰ ਕਰੂ ਤੇ ਬਾਕੀ ਖੜੇ ਹੋ ਜਾਂਦੇ ਆ ਤੇ ਫਿਰ ਆਪਣੇ ਆਪੇ ਮਾੜੇ ਅਨਸਰ ਬੈਠੇ